ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਇਹ ਜਿੱਦਾਂ ਗਰਮੀ ਜ਼ਿਆਦਾ ਵਧਣ ਦੀ ਆ ਤੇ ਇੱਥੇ ਸ਼ਰਦਾਈ ਦਾ ਲੰਗਰ ਨਹੀਂ ਕਿਤੇ ਲੱਗਾ, ਤੇ ਅਸੀਂ ਇਹ ਚੀਜ਼ ਨੂੰ ਨਜ਼ਰ 'ਚ ਰੱਖਦੇ ਹੋਇਆਂ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਲੰਗਰ ਆਪਾਂ ਇੱਥੇ ਸ਼ੁਰੂ ਕੀਤਾ।
ਮਹਾਰਾਜ ਦੇ ਸੰਗਤਾਂ ਬਹੁਤ ਦਰਸ਼ਨ ਕਰਨ ਆਉਂਦੀਆਂ ਨੇ ਤੇ ਮਨ ਵਿੱਚ ਸੋਚ ਸੀ ਵੀ ਚਲੋ ਸੰਗਤਾਂ ਦੀ ਸੇਵਾ ਕਰੀਏ ਤੇ ਸ਼ਰਦਾਈ ਦਾ ਲੰਗਰ ਲਾਏ ਨੇ।
ਮਹਾਰਾਜ ਦਾ ਦਾਰਾ ਵੇਖੋ, ਪਹਿਲੀ ਗੱਲ ਤਾਂ ਅਸੀਂ ਕਦੀ ਗਿਣਤੀਆਂ ਮਿੰਤੀਆਂ ਨਹੀਂ ਇਹਦੀਆਂ ਕੋਈ ਚੱਲਦੀਆਂ। ਇਹ 12 ਵਜੇ ਸ਼ੁਰੂ ਹੋ ਜਾਂਦੀ ਆ ਤੇ 12 ਵਜੇ ਤੋਂ ਲੈ ਕੇ ਤੇ ਸ਼ਾਮੀ 5 ਵਜੇ ਤੱਕ ਇਹ ਨੌਨ ਸਟਾਪ ਚੱਲਦੀ ਆ ਤੇ ਤਕਰੀਬਨ ਘੱਟੋ ਘੱਟ 10 ਕੁਇੰਟਲ ਦੇ ਲਾਗੇ ਛਾਗੇ ਤੇ ਬਣਦੀ ਬਣਦੀ ਆ।
ਐਤਵਾਰ ਤੇ ਚੁਪਹਿਰਾ ਸਾਹਿਬ ਵਾਲੇ ਦਿਨ ਇੱਥੇ ਸੇਵਾ ਚੱਲਦੀ ਰਹੇਗੀ। ਤੇ ਮੈਂ ਆਪਣੇ ਯੂਥ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜੇ ਮਤਲਬ ਦੂਜੇ ਜਿਹਾ ਪੀਂਦੇ ਆ ਤੇ ਇੱਕ ਵਾਰੀ ਸ਼ਰਦਾਈ ਪੀਵੇ, ਇਹ ਗਰਮੀ ਵਿੱਚ ਅੰਮ੍ਰਿਤ ਆ, ਕਿਉਂਕਿ ਇਹ ਸਾਡੇ ਅੰਦਰ ਜਿਹੜੀ ਕੀ ਆ ਮਤਲਬ ਗਰਮੀ ਕੱਢਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਇਸ ਵੇਲੇ ਖੜੇ ਹਾਂ ਚੁਪਹਿਰਾ ਸਾਹਿਬ ਵਿਖੇ। ਤਾਂ ਚੁਪਹਿਰਾ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ 'ਚ ਸੰਗਤ ਆਂਦੀ ਹੈ, ਤਾਂ ਗਰਮੀ ਵੀ ਬਹੁਤ ਹੈ, ਤਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਅਤੇ ਆਮ ਜਨਤਾ ਦੇ ਸਹਿਯੋਗ ਦੇ ਨਾਲ ਸ਼ਰਦਾਈ ਦਾ ਲੰਗਰ ਲਗਾਇਆ ਜਾ ਰਿਹਾ ਹੈ। ਉਹ ਸ਼ਰਦਾਈ ਜਿਹੜੀ ਕਿ ਅੱਜ ਕੱਲ੍ਹ ਸੜਕਾਂ ਦੇ ਉੱਤੇ 50-50 ਰੁਪਏ ਦੀ ਵਿਕਦੀ ਹੈ, ਤੇ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਥੇ ਜੰਗੀ ਪੱਧਰ ਦੇ ਉੱਤੇ ਜਿਹੜੀ ਹੈ ਸ਼ਰਦਾਈ ਬਣਾਈ ਜਾ ਰਹੀ ਹੈ ਔਰ ਕੁਇੰਟਲਾਂ ਦੀ ਤਾਦਾਦ 'ਚ ਇਸ ਸ਼ਰਦਾਈ ਨੂੰ ਇੱਥੇ ਤਿਆਰ ਕੀਤਾ ਜਾ ਰਿਹਾ ਹੈ। ਤੇ ਘੋਟਣੇ ਜਿਹੜੇ ਨੇ, ਜੋ ਕਿ ਪਰੰਪਰਾਗਤ ਤਰੀਕੇ ਦੇ ਨਾਲ ਜਿਹੜੇ ਲਗਾਏ ਜਾਂਦੇ ਨੇ, ਉਸ ਨੂੰ ਇੱਥੇ ਲਗਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਛੋਟੇ ਛੋਟੇ ਬੱਚੇ ਔਰ ਵੱਡੇ ਲੋਕ ਸਾਰੇ ਮਿਲ ਕੇ ਜਿਹੜੇ ਨੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇਸ ਨੂੰ ਲਗਾਉਂਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਨਿਹੰਗ ਸਿੰਘ ਜਥੇਬੰਦੀਆਂ ਅਕਸਰ ਇਸ ਨੂੰ ਛਕਦੀਆਂ ਨੇ ਔਰ ਖਾਸ ਕਰਕੇ ਕਿਹਾ ਜਾਂਦਾ ਕਿ ਬਾਟੇ ਦੀ ਸ਼ਰਦਾਈ ਜਿਹੜੀ ਹੈ ਉਹ ਸਭ ਤੋਂ ਅਲੱਗ ਹੁੰਦੀ ਹੈ, ਤੇ ਇੱਥੇ ਬਾਟੇ 'ਚ ਵੀ ਸ਼ਰਦਾਈ ਛਕਾਈ ਜਾ ਰਹੀ ਹੈ ਤੇ ਸਮੂਹ ਸੰਗਤਾਂ ਨੂੰ ਇੱਕ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਇੱਕ ਪਰੰਪਰਾਗਤ ਤਰੀਕੇ ਨਾਲ ਜਿਹੜੀ ਸ਼ਰਦਾਈ ਤਿਆਰ ਹੁੰਦੀ ਹੈ, ਛਕਾਈ ਜਾ ਰਹੀ ਹੈ। ਸਾਡੇ ਨਾਲ ਇਸ ਪੂਰੇ ਦਲਰਾਜ ਸਿੰਘ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਕਿਵੇਂ ਮਨ ਸ਼ੁਰੂਆਤ ਕੀਤੀ ਔਰ ਕੀ ਸਿਸਟਮ ਹੈ ਇਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੂੰ ਇਹੋ ਦੱਸਣਾ ਚਾਹੁੰਦੇ ਹਾਂ ਕਿ ਚੁਪਹਿਰਾ ਸਾਹਿਬ ਦੇ ਉੱਤੇ ਇਹ ਸ਼ੁਰੂ ਅਸੀਂ ਤਾਂ ਕੀਤਾ ਕਿ ਇੱਥੇ ਹਰ ਪ੍ਰਕਾਰ ਦਾ ਜਿਹੜਾ ਲੰਗਰ ਆ ਉਹ ਤੁਹਾਨੂੰ ਲੱਗਾ ਵਿਖ ਜੂਗਾ, ਫਿਰ ਚਾਹੇ ਉਹ ਛਬੀਲ ਹੋਵੇ ਮਿੱਠੀ, ਫਿਰ ਪਾਣੀ ਹੋਵੇ, ਜਲ ਜਾਂ ਛਕਣ ਨੂੰ ਕੋਈ ਵੀ ਹੋਵੇ ਚੀਜ਼। ਬਈ ਜਿੱਦਾਂ ਗਰਮੀ ਜ਼ਿਆਦਾ ਵਧਣ ਦੀ ਆ ਤੇ ਇੱਥੇ ਸ਼ਰਦਾਈ ਦਾ ਲੰਗਰ ਨਹੀਂ ਕਿਤੇ ਲੱਗਾ, ਤੇ ਅਸੀਂ ਇਹ ਚੀਜ਼ ਨੂੰ ਨਜ਼ਰ 'ਚ ਰੱਖਦੇ ਹੋਇਆਂ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਲੰਗਰ ਆਪਾਂ ਇੱਥੇ ਸ਼ੁਰੂ ਕੀਤਾ।
ਇਹ ਭਾਜੀ ਕੀ ਇਹਦੇ ਵਿੱਚ ਘੋਟਿਆ ਜਾ ਰਿਹਾ ਇਸ ਵੇਲੇ?
ਇਹਦੇ ਵਿੱਚ ਵਾਹਿਗੁਰੂ ਬਦਾਮ, ਕਾਲੀ ਮਿਰਚ, ਚਾਰੇ ਮਗਜ, ਖਸਖਾਸ, ਲਾਚੀ ਪਾ ਕੇ ਤੇ ਇਹਨੂੰ ਰਗੜਿਆ ਜਾਂਦਾ।
ਅੱਛਾ ਜੀ, ਇਹਨੂੰ ਕਿੰਨੀ ਦੇਰ ਰਗੜਿਆ ਜਾਂਦਾ ਭਾਜੀ?
ਇਹਨੂੰ ਵਾਹਿਗੁਰੂ ਘੱਟੋ ਘੱਟ ਵੀ ਤੇ ਇੱਕ ਵਾਰੀ ਪਾ ਕੇ 1-1.5 ਘੰਟਾ ਘੱਟੋ ਘੱਟ ਇਹਨੂੰ ਰਗੜਿਆ ਜਾਂਦਾ ਤੇ ਉਸ ਤੋਂ ਬਾਅਦ ਇਹਨੂੰ ਛਾਣਾ ਲੱਗਦਾ ਕੱਪੜੇ ਨਾਲ ਤੇ ਫਿਰ ਉਹ ਤੋਂ ਬਾਅਦ ਇਹ 'ਚ ਮਿੱਠਾ ਪਾ ਕੇ ਤੇ ਫਿਰ ਇਹ ਤਿਆਰ ਹੁੰਦੀ ਆ।
ਭਾਜੀ, ਇਹਨੂੰ ਕੀ ਕਹਿੰਦੇ ਜਿਹੜਾ ਲੱਕੜ ਦਾ ਅਸੀਂ ਵੱਡਾ ਵੇਖ ਰਹੇ, ਇਹਨੂੰ ਕੀ ਕਿਹਾ ਜਾਂਦਾ?
ਇਹਨੂੰ ਵਾਹਿਗੁਰੂ ਸਲੋਤਰ ਕਹਿੰਦੇ ਜੇ।
ਹਾਂਜੀ?
ਸਲੋਤਰ, ਸਲੋਤਰ।
ਅੱਛਾ ਜੀ, ਇਹਦਾ ਕੀ ਮਕਸਦ ਹੁੰਦਾ?
ਸਲੋਤਰ ਵਾਹਿਗੁਰੂ ਇਹਨੂੰ ਰਗੜਨ ਵਾਸਤੇ ਵਰਤਿਆ ਜਾਂਦਾ ਵਾ ਤੇ ਵੈਸੇ ਤਾਂ ਜ਼ਿਆਦਾਤਰ ਨਿੰਮ ਦਾ ਵਰਤਿਆ ਜਾਂਦਾ ਸਲੋਤਰ ਜਿਹੜਾ ਵਾ। ਸਾਡੇ ਵਿੱਚੋਂ ਨਿੰਮ ਦੇ ਹੀ ਆ ਕਿ ਨਿੰਮ ਇਹ ਆ ਕਿ ਸਰੀਰ ਵਾਸਤੇ ਚੰਗੀ ਹੁੰਦੀ ਆ ਤੇ ਉਹ ਜਦੋਂ ਖੁਰਦੀ ਆ ਤੇ ਖੁਰ ਕੇ ਨਾਲ ਉਹਦਾ ਜਿਹੜਾ ਅਸਰ ਆ ਉਹ ਸ਼ਰਦਾਈ ਦੇ ਵਿੱਚ ਆਉਂਦਾ।
ਅੱਛਾ ਜੀ, ਤੇ ਇਹ ਨਿੰਮ ਵੀ ਨਾਲ ਹੀ ਵਿੱਚ ਦਿੱਤੀ ਜਾ ਰਹੀ ਹੈ?
ਇਹ ਨਿੰਮ ਜਦੋਂ ਰਗੜਦੇ ਆ ਨਾ ਆਪਾਂ, ਫਿਰ ਨਿੰਮ ਥੋੜੀ ਥੋੜੀ ਖੁਰ ਖੁਰ ਕੇ ਤੇ ਨਾਲ ਉਹ ਵਿੱਚ ਸ਼ਰਦਾਈ ਦੇ ਵਿੱਚ ਉਹਦਾ ਅਸਰ ਆਉਂਦਾ ਸਾਰਾ।
ਤੇ ਇਸ ਤੋਂ ਅਗਲਾ ਤਰੀਕਾ ਕੀ ਹੈ? ਇਸ ਤੋਂ ਬਾਅਦ ਕੀ ਕਰਦੇ ਹੋ ਇਹਨੂੰ?
ਰਗੜਨ ਤੋਂ ਬਾਅਦ ਵਾਹਿਗੁਰੂ ਇਹਨੂੰ ਕੱਪੜੇ 'ਚ ਪਾ ਕੇ ਇਹਨੂੰ ਕੱਪੜੇ
ਤਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਕੱਪੜੇ ਕੀਤਾ ਜਾ ਰਿਹਾ।
ਉਹ ਵੇਖੋ, ਤੁਸੀਂ ਵੇਖ ਸਕਦੇ ਜੇ ਕਿ ਕੱਪੜੇ 'ਚ ਛਾਣਾ ਲੱਗ ਰਿਹਾ ਇਹਨੂੰ। ਪਾਉਣ ਤੋਂ ਬਾਅਦ ਇਹਨੂੰ ਛਾਣਾ ਲਾਇਆ ਜਾਂਦਾ ਹੈ ਤੇ ਉਹ ਤੋਂ ਬਾਅਦ ਇਹਦੇ 'ਚ ਮਿੱਠਾ ਪੈਂਦਾ ਵਾ ਤੇ ਛਾਨਾ ਵਾਹਿਗੁਰੂ ਤੁਸੀਂ ਵੇਖ ਸਕਦੇ ਜੇ ਆ ਕੱਪੜੇ 'ਚ ਪੈ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਪਾਣੀ ਦੇ ਨਾਲ ਨਾਲ ਇਹਨੂੰ ਛਾਣਾ ਲਾਈ ਜਾਣਾ।
ਅੱਛਾ, ਛਾਨਾ ਕਿਸ ਤਰ੍ਹਾਂ ਲਗਾਇਆ ਜਾਂਦਾ ਜੀ?
ਇਹਦਾ ਅਸਰ ਸਾਰਾ ਨਿਕਲ ਕੇ ਉਸ ਤੋਂ ਬਾਅਦ ਵਿੱਚ ਖੰਡ ਪੈ ਕੇ, ਦੁੱਧ ਪੈ ਕੇ ਤੇ ਫਿਰ ਇਹਨੂੰ ਸੰਗਤ 'ਚ ਵਰਤਾਇਆ ਜਾਂਦਾ।
ਅੱਛਾ, ਤੇ ਭਾਜੀ ਕਿੰਨੇ ਕੁਇੰਟਲ ਸ਼ਰਦਾਈ ਜਿਹੜੀ ਹੈ ਟੋਟਲ ਇੱਥੇ ਜਿਹੜੀ ਹੈ ਵਰਤਾਈ ਜਾਂਦੀ ਹੈ? ਖਾਸ ਕਰਕੇ ਇਤਵਾਰ ਦੀ ਗੱਲ ਕਰੀਏ ਤੇ ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈ, ਬਾਜ਼ਾਰ ਬੜੀ ਮਹਿੰਗੀ ਸ਼ਰਦਾਈ ਵਿਕਦੀ ਹੈ।
ਵਾਹਿਗੁਰੂ ਇਹ ਕਦੀ ਮਹਾਰਾਜ ਦਾ ਦਾਰਾ ਵੇਖੋ, ਪਹਿਲੀ ਗੱਲ ਤਾਂ ਅਸੀਂ ਕਦੀ ਗਿਣਤੀਆਂ ਮਿੰਤੀਆਂ ਨਹੀਂ ਇਹਦੀਆਂ ਕੋਈ ਚੱਲਦੀਆਂ। ਇਹ 12 ਵਜੇ ਸ਼ੁਰੂ ਹੋ ਜਾਂਦੀ ਆ ਤੇ 12 ਵਜੇ ਤੋਂ ਲੈ ਕੇ ਤੇ ਸ਼ਾਮੀ 5 ਵਜੇ ਤੱਕ ਇਹ ਨੌਨ ਸਟਾਪ ਚੱਲਦੀ ਆ ਤੇ ਤਕਰੀਬਨ ਘੱਟੋ ਘੱਟ 10 ਕੁਇੰਟਲ ਦੇ ਲਾਗੇ ਛਾਗੇ ਤੇ ਬਣਦੀ ਬਣਦੀ ਆ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਡਰਮਾਂ ਦੇ ਡਰਮ ਜਿਹੜੇ ਨੇ ਇਸ ਵੇਲੇ ਜਿਹੜੇ ਨੇ ਪੂਰੇ ਤਿਆਰ ਦਰ ਤਿਆਰ ਨੇ। ਤਾਂ ਤੁਸੀਂ ਵੇਖੋ ਕਿ ਇਸ ਪੂਰੇ ਡਰਮ ਦੇ ਵਿੱਚ ਤਾਂ ਪੂਰੀ ਬਾਲਟੀ ਵਿੱਚ ਪਾਈ ਜਾ ਰਹੀ ਹੈ, ਤਾਂ ਬਾਲਟੀ ਦੇ ਵਿੱਚ ਸ਼ਰਦਾਈ ਜਿਹੜੀ ਹੈ ਠੰਡੀ ਕਰਕੇ ਸੰਗਤ ਨੂੰ ਪਿਲਾਈ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬੜੇ ਵੱਡੇ ਪੱਧਰ ਦੇ ਉੱਤੇ ਸ਼ਰਦਾਈ ਜਿਹੜੀ ਹੈ ਉੱਥੇ ਬਰਫ਼ ਦੇ ਵਿੱਚ ਪਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਸਾਡੇ ਨਾਲ ਹੋਰ ਸੰਗਤਾਂ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਇਹ ਕਿਵੇਂ ਉਪਰਾਲਾ ਸ਼ੁਰੂ ਕੀਤਾ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਗਰਮੀ ਦੀ ਰੁੱਤ ਸੀ ਬਹੁਤ ਜ਼ਿਆਦਾ ਜੀ, ਮਹਾਰਾਜ ਦੇ ਸੰਗਤਾਂ ਬਹੁਤ ਦਰਸ਼ਨ ਕਰਨ ਆਉਂਦੀਆਂ ਨੇ ਤੇ ਮਨ ਵਿੱਚ ਸੋਚ ਸੀ ਵੀ ਚਲੋ ਸੰਗਤਾਂ ਦੀ ਸੇਵਾ ਕਰੀਏ ਤੇ ਸ਼ਰਦਾਈ ਦਾ ਲੰਗਰ ਲਾਏ ਨੇ ਕਿ ਹੋਰ ਚੀਜ਼ਾਂ ਜਿਹੜੀਆਂ ਸਿਹਤ ਵਾਸਤੇ ਨਹੀਂ ਚੰਗੀਆਂ, ਇਹ ਚੀਜ਼ ਸਿਹਤ ਵਾਸਤੇ ਬਹੁਤ ਵਧੀਆ।
ਸਰਬਲੋ ਦੇ ਬਾਟੇ ਦਾ ਕੀ ਹੈ ਸਿਸਟਮ?
ਇਹਦੇ ਵਿੱਚ ਅਰਦਾਸ ਮਹਾਰਾਜ ਇਹਦੇ ਵਿੱਚ ਕਰਦੇ ਹਾਂ ਭਾਈ, ਜਿਹੜੀ ਅਰਦਾਸ ਬੇਨਤੀ ਕਰੀਦੀ ਇਹਦੇ ਵਿੱਚ ਕਰਦੇ ਹਾਂ ਜੀ, ਸਰਬਲੋਹ ਦੇ ਜੋ ਪਰੰਪਰਾ ਹਿਸਾਬ ਨਾਲ।
ਅੱਛਾ, ਤੇ ਸਰਬਲੋ ਦੇ ਬਾਟੇ ਜਿਵੇਂ ਸ਼ਰਦਾਈ ਵੀ ਛਕਾਈ ਜਾਂਦੀ ਹੈ?
ਹਾਂਜੀ ਹਾਂਜੀ, ਛਕਾਈ ਜਾਂਦੀ ਹੈ ਇੱਥੇ।
ਤਾਂ ਤੁਸੀਂ ਵੇਖੋ ਕਿ ਸਰਬਲੋ ਦੇ ਬਾਟੇ ਦੇ ਵਿੱਚ ਖਾਸ ਤੌਰ ਦੇ ਉੱਤੇ ਤਾਂ ਕਿਹਾ ਜਾਂਦਾ ਹੈ ਕਿ ਜਿਹੜੀ ਇੱਕ ਧਾਰਮਿਕ ਜਾਂ ਇੱਕ ਇਹਦੇ ਵਿੱਚ ਕੰਟੈਂਟ ਜਿਹੜਾ ਹੈ ਉਹ ਇਹਦੇ ਚ ਆਉਂਦਾ। ਤੁਸੀਂ ਵੇਖੋ ਕਿ ਇਸ ਵੇਲੇ ਸ਼ਰਦਾਈ ਦਾ ਰੰਗ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਬਹੁਤ ਸਾਰੀ ਸ਼ਰਦਾਈਆਂ ਤੁਸੀਂ ਬਾਜ਼ਾਰੋਂ ਵੀ ਪੀਤੀਆਂ ਹੋਣਗੀਆਂ, ਪਰ ਇੱਥੋਂ ਦੀ ਸ਼ਰਦਾਈ ਜਿਹੜੀ ਕਾਫੀ ਅਲੱਗ ਹੈ।
ਹਾਂਜੀ ਹਾਂਜੀ, ਇਹ ਮਹਾਰਾਜ ਜੀ ਸਾਰੀ ਸੰਗਤ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਘੋਲ ਕੇ ਬਣਦੀਆਂ ਨੇ ਚੀਜ਼ਾਂ ਦੇ ਵਿੱਚ ਸਭ ਤਾਕਤ ਵਾਲੀਆਂ ਚੀਜ਼ਾਂ ਪੈਂਦੀਆਂ ਨੇ, ਗਿਰੀਆਂ, ਮਗਜ, ਖਸਖਾਸ। ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖੋਗੇ ਕਿਵੇਂ ਇੱਥੇ ਖਸਖਾਸ। ਹਾਂਜੀ।
ਆਹ ਸਾਰਾ ਸਮਾਨ ਘੋਲ ਕੇ ਰੱਖਿਆ ਹੋਇਆ ਜੀ।
ਇਹ ਕੀ ਕੁਛ ਹੈਗਾ ਜੀ ਇਹ 'ਚ?
ਇਹਦੇ ਵਿੱਚ ਗਿਰੀਆਂ ਨੇ, ਮਗਜ ਨੇ, ਕਾਜੂ, ਆਪਣਾ ਗਿਰੀਆਂ, ਮਗਜ, ਇਹਦੇ ਵਿੱਚ ਖਸਖਾਸ ਪਾਈ ਹੈ, ਨਾਲੇ ਗੁਲਾਬ ਦੀਆਂ ਪੱਤੀਆਂ, ਲਾਚੀਆਂ, ਕਾਲੀਆਂ ਮਿਰਚਾਂ, ਜੋ ਸ਼ਰਦਾਈ ਦਾ ਸਾਰਾ ਸਮਾਨ ਪੈਂਦਾ ਇਹ ਘੋਟ ਕੇ ਸਾਰਾ, ਉਹ ਸਾਰੇ ਕੋਲ ਕੁੰਡੇ ਲੱਗੇ ਹੋਏ ਨੇ, ਘੋਟ ਕੇ ਸਾਰੀ ਇਕੱਠੀ ਸ਼ਰਦਾਈ ਨੂੰ ਛਾਨਾ ਲਾ ਕੇ, ਖੰਡ ਪਾ ਕੇ ਤੇ ਦੁੱਧ ਪਾ ਕੇ ਤਿਆਰ ਕੀਤੀ।
ਤੇ ਭਾਜੀ ਕਿੰਨੀ ਕੁ ਨੌਜਵਾਨ ਜਿਹੜੇ ਨੇ ਇਹਦੇ ਵਿੱਚ ਲੱਗਦੇ ਨੇ ਸਾਰੇ?
ਇਹ ਮਹਾਰਾਜ ਦੀ ਕਿਰਪਾ ਨਾਲ ਸੰਗਤ ਦਾ ਜੀ ਥਾਂ ਹੀ ਹੈ ਜੀ, ਨਾਲ ਸੰਗਤ ਵੀ ਬਹੁਤ ਆ ਰਹੀ ਹੈ। ਵੇਖ ਲਓ ਇੱਥੇ ਹਰ ਟਾਈਮ ਤੇ 50, 60, 70 ਬੰਦੇ ਹੁੰਦੇ ਹੁੰਦੇ ਨੇ ਸਾਰੇ।
ਅੱਛਾ।
ਹਾਂਜੀ ਹਾਂਜੀ।
ਤੇ ਚੱਲਦੀ ਰਹਿਣੀ ਸੇਵਾ?
ਹਾਂਜੀ, ਇਹ ਚੱਲਦੀ ਰਹਿਣੀ ਹੈ ਜੀ, ਇਹ ਸ਼ਾਮੀ 4:30, 5 ਵਜੇ ਤੱਕ ਚੱਲਣੀ ਜੀ, ਜਦੋਂ ਤੱਕ ਚੁਪਹਿਰੇ ਦੀ ਅਰਦਾਸ ਹੁੰਦੀ ਉਸ ਤੋਂ ਵੀ 1 ਘੰਟਾ ਬਾਅਦ ਵਿੱਚ ਇੱਥੇ ਸਮਾਪਤੀ ਹੁੰਦੀ ਹੈ।
ਕੁਇੰਟਲਾਂ ਦੇ ਹਿਸਾਬ ਨਾਲ?
ਹਾਂਜੀ ਹਾਂਜੀ, ਬਾਬਾ ਜੀ ਕਿਰਪਾ ਜੋ ਮਹਾਰਾਜ ਕਰੀ ਜਾਂਦਾ ਕਿਰਪਾ ਬਸ ਜੀ।
ਤਾਂ ਕਿਵੇਂ ਕਿਵੇਂ ਉਦਮ ਸਦਕਾ ਹੋਇਆ ਕਿ ਇਹ ਕਰਨਾ ਚਾਹੀਦਾ?
ਇਹ ਬਸ ਜੀ ਇਦਾਂ ਹੀ ਮਹਾਰਾਜ ਵੱਲੋਂ ਹੀ ਕਿਰਪਾ ਹੋਈ ਹੈ। ਪਹਿਲਾਂ ਪਿਛਲੇ ਸਾਲ ਥੋੜੀ ਜਿਹੀ ਕੀਤੀ ਸੀ ਕਿਰਪਾ ਸੇਵਾ, ਤੇ ਫਿਰ ਐਰਕੀ ਸਾਰ ਕੇ ਸਾਰੀ ਸੰਗਤ ਰਲ ਕੇ ਕਹਿੰਦੀ ਵੀ ਆਪਾਂ ਇਹ ਸੇਵਾ ਇਕੱਠੇ ਕਰਨੀ ਹੈ, ਰਲ ਕੇ ਫਿਰ ਸਾਰਿਆਂ ਨੇ ਹੀ ਸੇਵਾ ਕੀਤੀ ਹੈ।
ਹਾਂਜੀ ਭਾਜੀ, ਫਿਰ ਚੱਲਦੀ ਰਹੇਗੀ ਸੇਵਾ ਜੀ ਇਹ?
ਹਾਂਜੀ ਜੀ, ਬਿਲਕੁਲ ਜੀ, ਲਗਾਤਾਰ ਮਤਲਬ ਕਿ ਐਤਵਾਰ ਤੇ ਚੋਪਹਿਰਾ ਸਾਹਿਬ ਵਾਲੇ ਦਿਨ ਇੱਥੇ ਸੇਵਾ ਚੱਲਦੀ ਰਹੇਗੀ। ਤੇ ਮੈਂ ਆਪਣੇ ਯੂਥ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜੇ ਮਤਲਬ ਦੂਜੇ ਜਿਹਾ ਪੀਂਦੇ ਆ ਤੇ ਇੱਕ ਵਾਰੀ ਸ਼ਰਦਾਈ ਪੀਵੇ, ਇਹ ਗਰਮੀ ਵਿੱਚ ਅੰਮ੍ਰਿਤ ਆ, ਕਿਉਂਕਿ ਇਹ ਸਾਡੇ ਅੰਦਰ ਜਿਹੜੀ ਕੀ ਆ ਮਤਲਬ ਗਰਮੀ ਕੱਢਦੀ ਆ। ਤੇ ਵੱਡੀ ਗੱਲ ਹੈਗੀ ਆ ਕਿ ਜਦੋਂ ਇਹ ਚੀਜ਼ ਮਤਲਬ ਕਿ ਬਣਦੀ ਆ ਨਾ, ਇਹ ਮਤਲਬ ਕਿ ਸਾਡੇ ਸਰੀਰ ਨੂੰ ਪੂਰੇ ਅੰਦਰ ਸਾਫ਼ ਕਰਦੀ ਆ ਤੇ ਇਹ ਸਾਡੇ ਸਰੀਰ ਚੋਂ ਗਰਮੀ ਕੱਢਦੀ ਆ।
ਬਿਲਕੁਲ, ਤਾਂ ਜਕਾਰੇ ਵੀ ਤੁਹਾਨੂੰ ਲਗਾਉਂਦੇ ਆ ਕਿ ਜਕਾਰੇ ਛਕਾਏ ਜਕਾਰੇ ਲਗਾਏ ਜਾ ਰਹੇ ਨੇ।
ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੁਸੀਂ ਵੇਖੋ ਕਿ ਨੌਜਵਾਨ ਵੀ ਇੱਥੇ ਸੇਵਾ ਕਰਦੇ। ਭਾਜੀ, ਫਿਰ ਸੇਵਾ ਕਰਨ ਹੀ ਆਉਂਦੇ ਜੇ? ਹਾਂਜੀ, ਸੇਵਾ ਹੀ ਹੈ। ਸੇਵਾ ਜੀ। ਬਾਬਾ ਦੀਪ ਸਿੰਘ ਦੇ ਘਰ ਦੀ ਸੇਵਾ। ਹਾਂਜੀ, ਸਭ ਤੋਂ ਵੱਡੀ ਹੈ।
ਸਭ ਤੋਂ, ਸਭ ਤੋਂ।
ਤਾਂ ਸਭ ਤੋਂ ਵੱਡੀ। ਤਾਂ ਤੁਸੀਂ ਵੇਖੋਗੇ ਕਿਵੇਂ ਲੋਕਾਂ ਨੂੰ ਜਿਹੜਾ ਹੈ ਇੱਥੇ ਲੰਗਰ ਜਿਹੜਾ ਹੈ ਜਿੱਥੇ ਛਕਾਇਆ ਜਾ ਰਿਹਾ ਹੈ। ਤੇ ਦੂਜੇ ਪਾਸੇ ਤੁਹਾਨੂੰ ਦਿਖਾਉਂਦੇ ਆ ਕਿ ਛਬੀਲ ਜਿਹੜੀ ਹੈ ਉਹ ਸ਼ਰਦਾਈ ਦਾ ਇੱਕ ਖਾਸ ਤਰੀਕੇ ਦਾ ਲੰਗਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਵੇਖ ਰਹੇ ਹੋ ਕਿ ਠੰਡੀ ਮਿੱਠੀ ਸ਼ਰਦਾਈ ਜਿਹੜੀ ਹੈ, ਜਿਹੜੀ ਕਿ ਅਕਸਰ ਤੁਸੀਂ ਬਾਜ਼ਾਰਾਂ 'ਚ ਦੇਖਦੇ ਹੋ ਕਿ ਇਸ ਦੇ ਵਿੱਚ ਬਹੁਤ ਜਿਹੜੀ ਹੈ ਲੋਕ ਪੀਂਦੇ ਨੇ, ਔਰ ਉਸ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਇੱਥੇ ਸ਼ਰਦਾਈ, ਔਰ ਇਹ ਸ਼ਰਦਾਈ ਜਿਹੜੀ ਹੈ ਤੁਹਾਨੂੰ ਕਿਤੇ ਵੀ ਪੀਣ ਨੂੰ ਨਹੀਂ ਮਿਲੇਗੀ। ਅਕਸਰ ਬਹੁਤ ਸਾਰੇ ਜਗ੍ਹਾ ਤੇ ਤੁਸੀਂ ਸ਼ਰਦਾਈ ਪੀਤੀ ਹੋਏਗੀ, ਲੇਕਿਨ ਇਸ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ, ਨਿਹੰਗ ਸਿੰਘ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਇਸ ਨੂੰ ਤਿਆਰ ਕੀਤਾ ਗਿਆ ਹੈ। ਔਰ ਖੁੱਲੇ ਗੱਫੇ ਜਿਹੜੇ ਨੇ ਇਸ ਵੇਲੇ ਸੰਗਤਾਂ ਨੂੰ ਇੱਥੇ ਦਿੱਤੇ ਜਾ ਰਹੇ ਨੇ। ਤਾਂ ਮਕਸਦ ਇੱਕੋ ਹੀ ਹੈ ਕਿ ਸੇਵਾ ਜਿਹੜੀ ਹੈ ਉਹ ਕੀਤੀ ਜਾਵੇ। ਤਾਂ ਗੁਰੂ ਘਰ ਦੇ ਵਿੱਚ ਸੇਵਾ ਦੀ ਇੱਕ ਅਨੋਖੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ ਕਿ ਕਿਵੇਂ ਇੱਥੇ ਸ਼ਰਦਾਈ ਦਾ ਇੱਕ ਖਾਸ ਲੰਗਰ ਨਿਹੰਗ ਸਿੰਘ ਜਥੇਬੰਦੀਆਂ ਅਤੇ ਸਮੂਹ ਜਨਤਾ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ, ਤਾਂ ਕਿ ਸੰਗਤ ਜਿਹੜੀ ਹੈ ਤਪਦੀ ਗਰਮੀ ਦੇ ਵਿੱਚ ਠੰਡੇ ਦਾ ਇੱਥੇ ਇੱਕ ਅਹਿਸਾਸ ਲੈ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।